ਅੱਜ ਹੀ ਖੰਨਾ ਖੁਰਦ, ਜਿਹੜੀ ਖਟੜਾ ਸੁਸਾਇਟੀ ਖੰਨਾ ਖੁਰਦ ਦੇ ਵਿੱਚ ਹੈ, ਉਹਦੀ ਇਲੈਕਸ਼ਨ ਸੀਗੀ। ਵੋਟਾਂ ਜਿਹੜੀ ਵੋਟ ਪਈ ਸੀ, ਉਹ 10 ਤੋਂ 3 ਵਜੇ ਤੱਕ ਸੀਗੀ। ਉਸ ਤੋਂ ਬਾਅਦ ਗਿਣਤੀ ਕੀਤੀ ਗਈ। ਤਿੰਨ ਜ਼ੋਨਾਂ, ਤਿੰਨ ਪਿੰਡਾਂ ਦੀਆਂ ਵੋਟਾਂ ਸੀਗੀਆਂ, ਖਟੜਾ, ਖੰਨਾ ਖੁਰਦ, ਬਘੌਰ। ਖਟੜਾ ਦੀਆਂ ਚਾਰ ਸੀਟਾਂ ਦੇ ਵਿੱਚੋਂ ਆਪਣੇ ਚਾਰ ਬੰਦੇ, ਟੋਟਲ ਸੀਗੀਆਂ ਪੰਜ ਸੀਟਾਂ, ਜਿਨ੍ਹਾਂ ਚੋਂ ਇੱਕ ਰਿਜ਼ਰਵ ਸੀਗੀ ਤੇ ਉਸ ਤੋਂ ਬਾਅਦ ਚਾਰ ਸੀਟਾਂ ਸੀਗੀਆਂ। ਇੱਕ ਸੀਟ ਚੋਂ, ਰਿਜ਼ਰਵ ਸੀਟ ਚੋਂ ਅਨਅਪੋਜ਼ਡ ਬੰਦਾ ਕੈਂਡੀਡੇਟ ਜਿੱਤਿਆ। ਚਾਰ ਸੀਟਾਂ ਦੇ ਵਿੱਚੋਂ ਕੈਂਡੀਡੇਟਸ ਦੇ ਨਾਮ ਹੈਗੇ ਆ ਮਨਜੀਤ ਸਿੰਘ, ਸੁਖਵਿੰਦਰ ਸਿੰਘ, ਦਲਵਿੰਦਰ ਸਿੰਘ, ਭੁਪਿੰਦਰ ਕੌਰ ਜਿੱਤੇ ਆ। ਤੇ ਆਪਣੇ ਖੰਨਾ ਖੁਰਦ ਦੇ ਵਿੱਚੋਂ ਤਿੰਨ ਸੀਟਾਂ ਦੇ ਵਿੱਚੋਂ ਚਾਰ ਕੈਂਡੀਡੇਟਸ ਨੇ ਆਪਣਾ ਨਾਮੀਨੇਸ਼ਨ ਪੇਪਰ ਫਿਲ ਕੀਤੇ ਸੀ, ਜਿਨ੍ਹਾਂ ਦੇ ਵਿੱਚੋਂ ਤਿੰਨ ਬੰਦੇ ਜਿੱਤੇ ਆ, ਰਵਿੰਦਰ ਸਿੰਘ, ਬਲਕਾਰ ਸਿੰਘ, ਰਾਜੂ ਸਿੰਘ। ਤੇ ਆਪਣੇ ਇੱਕ ਕੈਂਡੀਡੇਟ ਸੀਗੇ ਬਘੌਰ ਪਿੰਡ ਦੇ ਵਿੱਚ, ਦੋ ਸੀਟਾਂ ਦੇ ਵਿੱਚੋਂ ਤਿੰਨ ਨੇ ਨਾਮੀਨੇਸ਼ਨ ਭਰੇ ਸੀ, ਜਿਨ੍ਹਾਂ ਦੇ ਵਿੱਚੋਂ ਰਜਿੰਦਰ ਸਿੰਘ, ਜਤਿੰਦਰ ਸਿੰਘ ਜੀ ਆਪਣੀ ਵੋਟਾਂ ਦੀ ਗਿਣਤੀ ਪਾ ਕੇ ਜਿੱਤੇ। ਟੋਟਲ ਜੀ 11 ਮੈਂਬਰੀ ਸੀਟ ਸੀਗੀਆਂ। 11 ਮੈਂਬਰੀ ਸੀਟਾਂ ਦੇ ਵਿੱਚੋਂ ਇੱਕ ਸੀਟ ਤੇ ਖਾਲੀ ਗਈ ਆ, ਇੱਕ ਸੀਟ ਰਿਜ਼ਰਵਡ ਐਸਸੀ ਸੀਟ ਅਨਅਪੋਜ਼ਡ ਜਿੱਤੀ ਗਈ ਆ ਤੇ 9 ਸੀਟਾਂ ਤੇ ਜੀ ਇਲੈਕਸ਼ਨ ਹੋਈ ਸੀਗੀ, ਜਿਨ੍ਹਾਂ ਦੇ ਵਿੱਚੋਂ 13 ਬੰਦਿਆਂ ਨੇ ਆਪਣੇ ਨਾਮੀਨੇਸ਼ਨ ਫਿਲ ਕੀਤੇ। ਹਾਂਜੀ ਹਾਂ, ਅੱਜ ਦੀ ਘੜੀ ਸ਼ਾਂਤੀਪੂਰਵਕ ਇਲੈਕਸ਼ਨ ਸੀ। ਬਾਕੀ ਜੇ ਕਿਸੇ ਮੈਂਬਰ ਦੇ ਕੋਈ ਡਾਊਟ ਸੀਗੇ, ਉਹ ਉਸੇ ਸਮੇਂ ਕਲੀਅਰ ਕਰ ਦਿੱਤੇ ਗਏ ਸੀਗੇ ਤੇ ਹੋਰ ਪੁਲਿਸ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ, ਪਿੰਡ ਦੇ ਮੈਂਬਰਾਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਗਿਆ ਇਲੈਕਸ਼ਨ ਸਹੀ ਕਰਾਉਣ। ਬਾਕੀ ਇਲੈਕਸ਼ਨ ਦੀ ਰੂਲਾਂ ਹਦਾਇਤਾਂ ਮੁਤਾਬਿਕ ਜੋ ਸੀਗੀਆਂ ਸਰਕਾਰ ਵੱਲੋਂ ਜਾਰੀ ਹੁੰਦੀਆਂ, ਉਹਨਾਂ ਦੇ ਅਕੋਰਡਿੰਗ ਉਹਨਾਂ ਦੀ ਵੀਡੀਓਗ੍ਰਾਫੀ ਹੋਈ ਹੈ ਇਲੈਕਸ਼ਨ ਦੀ ਪੂਰੀ, ਤੇ ਉਹ ਵੀਡੀਓਗ੍ਰਾਫੀ ਆਪਣੇ ਮਾਨਯੋਗ ਕੋਰਟ ਦੇ ਹੁਕਮਾਂ ਵੱਲੋਂ।
ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਪਿਛਲੇ ਸਾਲ ਜਿਹੜੀ ਆਪਣੀ ਖੇਤੀਬਾੜੀ ਸੁਸਾਇਟੀ ਦੀ ਚੋਣ ਹੋਈ ਸੀ, ਉਹ ਪ੍ਰਸ਼ਾਸਨ ਨੇ ਧੱਕੇ ਨਾਲ, ਜਿਵੇਂ ਸਾਡੇ ਮਨਜੀਤ ਸਿੰਘ ਖੜ੍ਹੇ ਨੇ ਤੇ ਆਪਣੇ ਬਲਕਾਰ ਸਿੰਘ ਖੜ੍ਹੇ ਨੇ, ਇਹਨਾਂ ਦੇ ਕਾਗਜ਼ ਰੱਦ ਕਰਕੇ ਇੱਕ ਗੈਰ ਜਿਹੜੇ ਕਾਬਲ ਨਹੀਂ ਸੀਗੇ ਬੰਦੇ, ਉਹਨਾਂ ਨੂੰ ਬਣਾ ਦਿੱਤਾ ਸੀਗਾ। ਇਸ ਲਈ ਇਸ ਸੰਬੰਧ ਵਿੱਚ ਅਸੀਂ ਮਾਣਯੋਗ ਹਾਈ ਕੋਰਟ 'ਚ ਗਏ। ਹਾਈ ਕੋਰਟ ਦੇ ਵਿੱਚੋਂ ਥੱਲੇ ਅਸੀਂ ਆਏ ਡੀਆਰ ਸਾਹਿਬ ਦੇ, ਤੇ ਉਹਦੇ ਵਿੱਚ ਉਹ ਸਾਬਤ ਹੋ ਚੁੱਕਿਆ ਸੀ, ਉਹ ਗੈਰ ਸੰਵਿਧਾਨਕ ਤਰੀਕੇ ਨਾਲ ਬਣੇ ਸੀ ਤੇ ਉਹ ਕਮੇਟੀ ਰੱਦ ਕਰਤੀ ਸੀ। ਉਸ ਤੋਂ ਬਾਅਦ ਅਸੀਂ ਮਾਣਯੋਗ ਹਾਈ ਕੋਰਟ ਦੇ ਵਿੱਚ ਦੁਬਾਰਾ ਫੇਰ ਚੋਣ ਕਰਾਉਣ ਲਈ ਐਪਲੀਕੇਸ਼ਨ ਦਿੱਤੀ। ਅੱਜ ਤੁਸੀਂ ਦੇਖ ਲਓ ਚੋਣ ਹੋਈ ਆ, 7.5 ਬੰਦੇ ਇਹਦੇ ਵਿੱਚ ਜਿੱਤ ਚੁੱਕੇ ਨੇ, ਜਿਹਦੇ ਵਿੱਚ ਮਨਜੀਤ ਸਿੰਘ, ਰਵਿੰਦਰ ਸਿੰਘ, ਸੁਖਵਿੰਦਰ ਸਿੰਘ, ਬਲਕਾਰ ਸਿੰਘ, ਰਜਿੰਦਰ ਸਿੰਘ ਤੇ ਇੱਕ ਬਾਈ ਜੀ ਸਾਡਾ ਰਾਜੂ ਜਿੱਤ ਚੁੱਕਿਆ ਹੈ ਤੇ ਜਿਹਦੇ ਵਿੱਚ ਨਿਰਵਿਰੋਧ ਜਿੱਤ ਚੁੱਕੇ ਨੇ। ਤੁਹਾਨੂੰ ਹੁਣ ਪਤਾ ਹੀ ਹੈ ਪਿਛਲੀ ਵਾਰ ਪ੍ਰਸ਼ਾਸਨ ਨੇ ਕਿੰਨਾ ਧੱਕਾ ਕਰਿਆ ਸੀ। ਇਹ ਸਾਡੀ ਚੋਣ ਪਿਛਲੇ ਚਾਰ ਵਾਰ ਕੈਂਸਲ ਕਰੀ ਸੀ ਤੇ ਵਾਰ-ਵਾਰ, ਚਲੋ ਦੇਖੋ, ਸੱਚ ਤਾਂ ਸੱਚੇ ਰਹਿੰਦਾ।
ਸੱਚ ਦੀ ਅੱਜ ਜਿੱਤ ਹੋਈ ਆ, ਜਾਣੀ ਕਿ ਲੰਬਾ ਸੰਘਰਸ਼ ਇਸ ਵਾਸਤੇ ਕਰਨਾ ਪਿਆ। ਅਸੀਂ ਸਾਰੇ ਆਪਣੇ ਵੋਟਰ ਦੇ ਸਪੋਰਟਰਾਂ ਦਾ ਤਹਿ ਦਿਲੋਂ ਧੰਨਵਾਦ ਅਸੀਂ ਕਰਦੇ ਹਾਂ, ਮੀਡੀਆ ਕਰਮੀਆਂ ਦਾ ਵੀ ਤੁਹਾਡਾ ਧੰਨਵਾਦ ਕਰਦੇ ਜਿਹੜਾ ਤੁਹਾਨੂੰ ਸਾਨੂੰ ਕਵਰੇਜ ਕਰਨ ਲਈ ਆਉਂਦੇ।